Happy Children Day.
Nehru बड़े प्यारे, भारत माँ के राज दुलारे। 14 नवंबर को जन्म हुआ, महान व्यक्ति का आगमन हुआ। आज़ादी के सुपने बुने, देश के पहले प्रधानमंत्री बने। अचकन में गुलाब लगाते थे, बच्चों से प्रेम जगाते थे। वह भारत देश की शान थे। नेहरू चाचा बड़े महान थे।
Chacha Nehru's birthday, a day to rejoice. Children Day celebration across India's voice. Nehru's love for children, a shining light, guide them forward through knowledge and might.
Clapping ਕਰਦਾ ਕਰੋ।
ਬੱਚੇ ਮਨ ਦੇ ਸੱਚੇ ਹੁੰਦੇ, ਕਰਦੇ ਤੰਗ ਜ਼ਰੂਰ। ਬਿਨਾਂ ਇਹਨਾਂ ਘਰ ਸੁੰਨਾ ਜਾਪੇ, ਲੱਗਦਾ ਦਿਲ ਨਾ ਹਜ਼ੂਰ। ਬੱਚਿਆਂ ਵਿੱਚ ਦਿਸਦਾ ਸੱਚੇ ਰੱਬ ਜਿਹਾ ਨੂਰ। ਚਿਹਰੇ ਤੇ ਉਦਾਸੀ ਆਉਣ ਨਾ ਦਿੰਦੇ, ਪਲ ਵਿੱਚ ਕਰਦੇ ਦੂਰ। ਕਾਣਾ ਰੌਲੀ ਸੁਣ ਇਹਨਾਂ ਦੀ, ਦਿਲ ਅੱਕਦਾ ਜ਼ਰੂਰ। ਦਿਨ ਭਰ ਦੀ ਥਕਾਵਟ ਖੇਡ ਬੱਚਿਆਂ ਨਾਲ ਹੋ ਜਾਵੇ ਦੂਰ। ਭੋਲੇ ਭੋਲੇ ਬੱਚੇ ਦੇਖ ਮਾਂ ਦੇ ਮਨ ਨੂੰ ਚੜ੍ਹੇ ਸਰੂਰ। ਆਪਣੇ ਆਪਣੇ ਢੰਗਾਂ ਨਾਲ ਮਨ ਪਰਚਾਉਂਦੇ ਭਰਪੂਰ। ਉਸ ਮਾਂ ਦਾ ਵੀ ਚਿਹਰਾ ਦੇਖੋ ਜਿਸ ਚਾਰ ਪੁੱਤ ਧਰਮ ਲਈ ਵਾਰੇ, ਘਰ ਆਪਣੇ ਤੋਂ ਦੂਰ। ਨਿੱਕੀਆਂ ਜਿੰਦਾਂ ਵੱਡਾ ਸਾਕਾ, ਕੌਮ ਨੂੰ ਮਾਣ ਰਹੇਗਾ ਜ਼ਰੂਰ। ਛੋਟੇ ਸਾਹਿਬਜ਼ਾਦਿਆਂ ਨੂੰ ਚਿਣਾਵਾ ਨੀਹਾਂ ਵਿੱਚ ਵਜ਼ੀਰ ਖਾਂ ਦਾ ਵੱਡਾ ਕਸੂਰ। ਜੋ ਧਰਮ ਕੌਮ ਦੀ ਖਾਤਰ ਜਾਨ ਵਾਰ ਗਏ ਚੇਤੇ ਉਹਨਾਂ ਨੂੰ ਰੱਖਣਾ ਜ਼ਰੂਰ। ਧੰਨਵਾਦ।
ਆਓ ਪਿਆਰੇ ਬੱਚਿਓ ਆਓ, ਬਾਲ ਦਿਵਸ ਹੈ ਅੱਜ ਮਨਾਓ। ਚਾਚਾ ਨਹਿਰੂ ਬੜਾ ਪਿਆਰਾ, ਮੋਤੀ ਲਾਲ ਦੀ ਅੱਖ ਦਾ ਤਾਰਾ। ਸੇਵਾ ਨੂੰ ਉਸਨੇ ਧਰਮ ਬਣਾਇਆ, ਦੇਸ਼ ਦੇ ਲੇਖੇ ਜੀਵਨ ਲਾਇਆ। ਸ਼ਾਂਤੀ ਦਾ ਸੀ ਉਹ ਪੁਜਾਰੀ, ਉਸਨੂੰ ਪੂਜੇ ਦੁਨੀਆ ਸਾਰੀ। ਜੱਗ ਵਿੱਚ ਨਾ ਉਸਦਾ ਸਾਨੀ, ਲੇਖੇ ਲਾਈ ਉਹਨੇ ਜ਼ਿੰਦਗਾਨੀ, ਲੇਖੇ ਲਾਈ ਉਹਨੇ ਜ਼ਿੰਦਗਾਨੀ। ਅਮਨ ਪਿਆਰ ਦੇ ਦੀਪ ਜਗਾਏ, ਗੁਲਾਮੀ ਦੇ ਨ੍ਹੇਰ ਮਿਟਾਏ। ਜਵਾਹਰ ਲਾਲ ਸੀ ਬਹੁਤ ਪਿਆਰਾ, ਭਾਰਤ ਮਾਂ ਦਾ ਅੱਖ ਦਾ ਤਾਰਾ।
ਮੁੰਨੇ ਅਸੀਂ ਹਾਂ ਬੱਚੇ, ਕੰਮ ਕਰਦੇ ਹਾਂ ਅੱਛੇ ਅੱਛੇ। ਆਪਸ ਵਿੱਚ ਕਦੇ ਨਾ ਲੜਦੇ, ਹਿੰਮਤ ਨਾਲ ਹਾਂ ਅੱਗੇ ਵਧਦੇ। ਧੰਨਵਾਦ।
ਪਿਆਰ ਕਰੀਏ, ਦਿਲਾਂ 'ਚ ਕਦੇ ਨਾ ਨਫ਼ਰਤ ਭਰੀਏ। ਸਾਰੇ ਹੀ ਨੇ ਆਪਣੇ, ਬੇਗਾਨਾ ਕੋਈ ਨਾ। ਪਿਆਰ ਜਿਹਾ ਜੱਗ 'ਚ ਤਰਾਨਾ ਕੋਈ ਨਾ। ਸੱਚੇ ਮੁੱਚੇ ਦਿਲ 'ਚ ਵਿਚਾਰ ਰੱਖੀਏ, ਦਿਲ 'ਚ ਨਾ ਕਦੇ ਹੰਕਾਰ ਰੱਖੀਏ। ਵੱਡਿਆਂ ਦਿਲਾਂ ਦੇ ਵਿੱਚ ਆਉਣ ਦਈਏ ਨਾ, ਝਗੜਾ ਕਿਸੇ ਨੂੰ ਕਦੇ ਪਾਉਣ ਦਈਏ ਨਾ। Thank you.
ਦੇ ਪੋਤਿਆਂ ਨੂੰ ਨਸੀਹਤ। ਤੁਸੀਂ ਹੋ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਉਸ ਕੌਮ ਦੇ ਵਾਰਿਸ ਜੋ ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਬਲਦੇ ਹੀ ਸਤਿਨਾਮ ਹੀ ਬੋਲੇ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਨਿੱਕੀਆਂ ਨਿੱਕੀਆਂ ਜਿੰਦਾਂ ਸਾਕਾ ਵੱਡਾ ਕਰਨਾ, ਰਹਿੰਦੀ ਦੁਨੀਆ ਤੀਕਰ ਜਿਸ ਨੂੰ ਜੱਗ ਯਾਦ ਹੈ ਕਰਨਾ। ਨਵਾਂ ਕੋਈ ਇਤਿਹਾਸ ਸਿਰਜ ਕੇ ਇਸ ਦੁਨੀਆ 'ਚੋਂ ਜਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਪੁਰਜ਼ਾ ਪੁਰਜ਼ਾ ਕੱਟ ਜਾਵੇ, ਭਾਵੇਂ ਅੱਖ 'ਚ ਨੀਰ ਨਾ ਚੋਵੇ, ਸਿਰ ਜਾਂਦਾ ਤਾਂ ਬੇਸ਼ੱਕ ਜਾਵੇ, ਸਿਰ ਨੀਵਾਂ ਨਾ ਹੋਵੇ। ਪਿਓ ਦਾਦੇ ਦੀ ਆਨ ਸ਼ਾਨ ਨੂੰ ਕਿਧਰੇ ਦਾਗ ਨਾ ਲਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਲਚ ਦੇਵੇ ਸੂਬਾ, ਕਿਧਰੇ ਡੋਲ ਨਾ ਜਾਣਾ, ਜਾਨੋਂ ਵੱਧ ਪਿਆਰੀ ਸਿੱਖੀ, ਇਸ ਨੂੰ ਦਾਗ ਨਾ ਲਾਉਣਾ। ਮਰਦੇ ਦਮ ਤੱਕ ਇਸ ਸਿੱਖੀ ਨੂੰ ਸਾਹਾਂ ਨਾਲ ਨਿਭਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਡ ਲਡਾ ਕੇ ਦਾਦੀ ਖੂਬ ਸਜਾਈ ਜੋੜੀ, ਲਾੜੀ ਮੌਤ ਵਿਆਹੁਣ ਦੀ ਖਾਤਰ ਅੱਜ ਚੜ੍ਹਨਾ ਹੈ ਘੋੜੀ। ਬੱਚਿਓ, ਅੱਜ ਤੁਸੀਂ ਮੌਤ ਰਾਣੀ ਨੂੰ ਹੱਸ ਹੱਸ ਕੇ ਪਰਨਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਤ ਤੁਹਾਡੀ ਏ। ਬੱਚਿਓ, ਇੱਕ ਗੱਲ ਰੱਖੋ ਯਾਦ, ਮਨ ਦਾ ਵਿਹੜਾ ਰੱਖੋ ਆਬਾਦ। ਜੀਵਨ ਵਿੱਚ ਕੀ ਬਣਨਾ ਏ, ਜ਼ਿੰਦਗੀ ਲਈ ਕੀ ਕਰਨਾ ਏ। ਰਾਹਾਂ ਵਿੱਚ ਹਨੇਰੇ ਨੇ, ਕੰਡੇ ਬੜੇ ਖਿਲਰੇ ਨੇ, ਰੂਹ ਦਾ ਦੀਪ ਜਗਾਓ ਬੱਚਿਓ, ਹਨੇਰੇ ਦਾ ਰੁਸ਼ਨਾਓ ਬੱਚਿਓ। ਸੂਰਜ ਬਣੋ ਸਵੇਰਾਂ ਦੇ, ਉਜਾਲੇ ਕਿਰਨ ਉਸ਼ੇਰਾਂ ਦੇ, ਬੱਦਲ ਬਣੋ ਅਸਮਾਨਾਂ ਦੇ, ਵਰਸੋਂ ਵਿੱਚ ਬਿਆਨਾਂ ਦੇ। ਪੌਣ ਬਣੋ ਪੁਰਬਾਈ ਜਿਹੀ, ਅੱਖ ਕੋਈ ਨਸ਼ਿਆਈ ਜਿਹੀ, ਬੁੱਲੇ ਬਣੋ ਖੁਸ਼ਬੋਈਆਂ ਦੇ, ਖੇੜੇ ਰੁੱਖੀਆਂ ਰੋਈਆਂ ਦੇ। ਧੰਨਵਾਦ।
ਚੁੰਨੀ ਗਲ 'ਚ ਪਾਈ ਚੁੰਨੀ।
ਬੂਟ, ਕਿੰਨਾ ਸੋਹਣਾ ਸੂਟ, LKG ਵਿੱਚ ਪੜ੍ਹਦੀ ਹਾਂ, ਸਭ ਨੂੰ ਟਾਟਾ ਕਰਦੀ ਹਾਂ। ਅੰਬ ਫਲਾਂ ਦਾ ਰਾਜਾ ਹੈ, ਮਿੱਠਾ ਤਾਜ਼ਾ ਤਾਜ਼ਾ ਹੈ, ਕੇਲਾ ਸੇਵ ਅਨਾਰ, ਕਦੇ ਨਾ ਹੋਵੇ ਉਹ ਬਿਮਾਰ, ਖੱਟੇ ਮਿੱਠੇ ਸੰਤਰੇ ਖਾਓ, ਛਿਲਕੇ ਕੂੜੇਦਾਨ 'ਚ ਪਾਓ। ਪੈਰੀਂ ਮੇਰੇ ਬੂਟ, ਕਿੰਨਾ ਸੋਹਣਾ ਸੂਟ।